ਮੈਂ ਇੱਕ ਬਿਆਨ ਪੜ੍ਹ ਰਿਹਾ ਸੀਗਾ ਮੌਜੂਦਾ ਲੋਕ ਸਭਾ ਮੈਂਬਰ ਤੇ ਸਾਬਕਾ ਗ੍ਰਹਿ ਮੰਤਰੀ ਪੰਜਾਬ ਸਰਦਾਰ ਸﺠਿੰਦਰ ਸਿੰਘ ਰਧਾਵਾ ਹੋਣ ਦਾ ਉਹਨਾਂ ਦੀ ਸ਼ਾਇਦ ਕੱਲ ਕੋਈ ਅਵੇਲੀ ਵਗੈਰਾ ਸੀਡੇ ਦੇ ਬੱਬੇ ਨਾਲ ਦੇ ਵਿੱਚ ਉਹ ਕਹਿੰਦੇ ਗੈਗਸਟਰਾਂ ਨੇ ਕੱਲਾ ਕਰ ਕਰਕੇ ਮਤਲਬ ਜਿਹੜਾ ਉਹ ਸਾਡੇ ਵਕਤਾਂ ਨੂੰ ਢੱਕਿਆ ਕਾਂਗਰਸੀਆਂ ਨੂੰ ਢੱਕਿਆ ਮੀਟਿੰਗ ਚੋਂ ਤੋਂ ਗੈਗਸਟਰਵਾਦ ਜਿਹੜਾ ਬਹੁਤ ਹੈਵੀ ਹੋ ਗਿਆ ਜੀ ਬਹੁਤ ਜ਼ਿਆਦਾ ਵੱਧ ਗਿਆ ਮੈਂ ਤਾਂ ਬੜਾ ਸੋਚ ਰਿਹਾ ਸੀਗਾ ਕਦਾਦਾ ਵਸਾਪ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਕਿ ਸਾਦੇ ਬੀਜਿਆ ਤੁਸਾਂ ਸੀਗਾ ਪਾਉਂਦੀ ਜਾਂਦਾ ਡੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਂਗਸਟਰ ਇੱਕ ਨੇ ਪੈਦਾ ਕੀਤੇ ਜਿਹੜੇ ਲੀਡਰ ਨੇ ਪੈਦਾ ਕੀਤੇ ਉਹਨਾਂ ਜਿੱਕਰ ਤੁਹਾਡਾ ਵੀ ਸੀਗਾ ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਦੀ ਚਾਹੀਦੀ ਕਿਉਂਕਿ ਜਦੋਂ ਤੁਸੀਂ ਜੇਲ੍ਹਾਂ ਦੇ ਮੰਤਰੀ ਸੀਗੇ ਤੁਹਾਡੇ ਕੋਲ ਜੇਲ੍ਹਾਂ ਦਾ ਡਿਪਾਰਟਮੈਂਟ ਸੀਗਾ ਤੇ ਮੁਖ्तार ਸਾਦੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ ਉਹਨਾਂ ਦੀ ਜਿਹੜੀ ਮਹਿਮਾਨ ਨਿਵਾਜ਼ੀ ਤੁਹਾਡੀ ਗਵਾਹੀ 'ਚ ਹੋਈ ਉੱਪਰ ਦੀ ਜੇਲ੍ਹ ਵਿੱਚ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰਵਾ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਲੋਕ ਬਹੁਤ ਸਿਆਣੇ ਹੋ ਚੁੱਕੇ ਆ ਸੋਸ਼ਲ ਮੀਡੀਆ ਆਪਾਂ ਕੀ ਸੱਜ ਜਾਨੇ ਕੀ ਬਿਆਨ ਦੇਣੇ ਆ ਕੀ ਕਹਿੰਨੇ ਸਾਡੀ ਹਰ ਗੱਲ ਦਾ ਜਿਹੜਾ ਬੰਦਾ ਲੋਕਾਂ ਨੂੰ ਪਤਾ ਆਪਾਂ ਐਵੇਂ ਬਿਨਾਂ ਵਜਾ ਦਾ ਬਿਆਨ ਦੇ ਆ ਕਰੀਏ ਕਿਉਂਕਿ ਡੈਕਸਟਰ ਦੀ ਜਨਮਦਾਤਾ ਪਿਛਲੀ ਕੈਪਟਨ ਦੀ ਸਰਕਾਰ ਸੀਗੀ ਜਿੱਦੇ ਤੁਸੀਂ ਮੰਤਰੀ ਸੀਗੇ ਚੰਦੀ ਸਾਲ ਦੀ ਸਰਕਾਰ ਹੀ ਜਿੱਦੇ ਤੁਸੀਂ ਗ੍ਰਹਿ ਮੰਤਰੀ ਸੀਗੇ ਉਹ ਸਰਕਾਰ ਨੇ ਤੇ ਕਾਲੀਆਂ ਨੇ ਤੇ ਤੁਹਾਡੀ ਸਰਕਾਰ ਨੇ ਗੈਸਟਰ ਪੰਜਾਬ ਤੇ ਲਿਆਂਦੇ ਇਹ ਗੈਸਟਰ ਬਾਹਰ ਦੇ ਵਾਲੇ ਗੈਸਟਰ ਵੀ ਸਾਡੇ ਸਭ ਲੋਕਾਂ ਨੂੰ ਪਤਾ ਉੱਥੇ ਮੈਂ ਤਾਂ ਤੁਹਾਡੀ ਇਲੈਕਸ਼ਨ ਚ ਉੱਥੇ ਸੀਗਾ ਕੱਲੇ-ਕੱਲੇ ਨੂੰ ਪਤਾ ਕਿ ਕੀ ਕੀ ਉੱਥੇ ਤੁਸੀਂ ਕੀਤਾ ਕਿਹੜਾ-ਕਿਹੜਾ ਕੰਦਾ ਤੁਸੀਂ ਕਿਹੜੇ-ਕਿਹੜੇ ਬੰਦੇ ਨੂੰ ਨੇੜੇ ਲਾਇਆ ਕਿੰਨੂੰ ਤੁਸੀਂ ਦੂਖ ਕੀਤਾ ਕਿਹੜੇ ਨੂੰ ਗੈਸਟਰ ਬਣਾਇਆ ਸੋ ਇਹ ਸਭ ਤੁਸੀਂ ਫਸਲ ਬੀਜੀਏ ਜੇ ਬੀਜੀਏ ਤਾਂ ਹੁਣ ਵੜਣੀ ਵੀ ਤੁਸੀਂ ਆ ਤੁਹਾਨੂੰ ਹੀ ਵੜਣੀ ਪੈਣੀ ਹੈ ਸਰ ਸੋ ਮੇਰਾ ਖਿਆਲ ਹੈ ਤੁਹਾਨੂੰ ਇਹ ਗੱਲਾਂ ਕੱਦਿਆ ਥੋੜਾ ਬਹੁਤਾ ਜਨਾ ਸੋਚਣਾ ਚਾਹੀਦਾ ਕਿ ਤੁਹਾਡੀ ਗਵਾਈ ਦੇ ਵਿੱਚ ਕਿੰਨਾ ਰਵਾ ਬਿਆ ਮਖ्तार 인ਸਾਦੀ ਦਾ ਰੋਪੜ ਦੀ ਜੇਲ੍ਹ ਵਿੱਚ ਜੋ ਮਹਿਮਾਨ ਨਵਾਜੀ ਪੰਜਾਬ ਦੇ ਜੇਲ੍ਹ ਡਿਪਾਰਟਮੈਂਟ ਦੇ ਉਦੋਂ ਕੀਤੀ ਜਿਹਦੇ ਤੁਸੀਂ ਮਿਨਿਸਟਰ ਸੀਗੇ ਤੇ ਮੇਰਾ ਖਿਆਲ ਹੈ ਹੋਰ ਤੁਸੀਂ ਇਹ ਗੱਲਾਂ ਕਰਦੇ ਹੋ ਮੈਨੂੰ ਤਾਂ ਬੜਾ ਦੁੱਖ ਹੋਇਆ ਤੁਹਾਡਾ ਬਿਆਨ ਪੜ੍ਹ ਕੇ ਅਸੀਂ ਤਾਂ ਪਹਿਲੇ ਦਿਨ ਤੋਂ ਗੈਂਗਸਟਰਵਾਦ ਦੇ ਖਿਲਾਫ ਹੈ ਅਸੀਂ ਗੈਂਗਸਟਰਾਂ ਨਾਲ ਲੜਾਈ ਲਾਦੇ ਹਾਂ ਅਸੀਂ ਨਸ਼ਾ ਸਮਗਲ ਨਾਲ ਲੜਾਈ ਲਾਦੇ ਆਮ ਆਦਮੀ ਪਾਰਟੀ ਦਾ ਲੱਗੀ ਆਪਣੀ ਲੜਾਈ ਲਾੜੀ ਜੋ ਲੋਕਾਂ ਦਾ ਵਾਦਾ ਕੀਤਾ ਸੀ ਪਰ ਤੁਸੀਂ ਜਿਨ੍ਹਾਂ ਨੇ ਪੈਦਾ ਕੀਤੇ ਤੁਸੀਂ ਅੱਜ ਟੀਕਾ 걸 ਮਾਰਦੇ ਤੁਸੀਂ ਇਹਨਾਂ ਨੂੰ ਵਾਪਸ ਦੇ ਦਿਓ ਯਾਰ ਤੁਸੀਂ ਹੋਂਦਾ ਨਾ ਟੀਕਾ ਮਾਰੋ ਹੁਣ ਨਾ ਇਦਾਂ ਬੋਧਾ ਕਰੋ ਕਿਉਂਕਿ ਲੋਕ ਸਭ ਜਾਣਦੇ ਸੋ ਸਾਡੀ ਕਮਿਟਮੈਂਟ ਐ ਅਸੀਂ ਵਾਦਾ ਕਰਕੇ ਆਏ ਸੀ ਅਸੀਂ ਲਗਾਤਾਰ ਲੜਦੇ ਆਂ ਉਹ ਲੜਦੇ ਰਾਂਗੇ ਉਹ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚੋਂ ਗੈਕਸਰਵਾਦ ਦਾ ਤੇ ਜਿੰਨਾ ਚਿਰ ਤੱਕ ਡਰਗ ਮਾਫੀਆ ਦਾ ਵੀ ਨਾ ਸਰੀ ਹੁੰਦਾ ਉਹਨਾਂ ਤੱਕ ਸਾਡੀ ਪਾਰਟੀ ਦੀ ਸਾਡੀ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਲੜਾਈ ਜਿਹੜੀ ਆ ਇਸੇ ਤਦਾ ਜਾਰੀ ਰਹੂਗੀ ਤੋ ਜਦੋਂ ਬਿਆਨ ਦਿੰਦੇ ਹੁੰਦੇ ਹੋ ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਜੂਲ ਮਾਰਿਆ ਕਰੋ ਨਾ ਵਸਾ ਤੁਹਾਨੂੰ ਇੰਨੀ ਬੇਇੰਤਿਆ